ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਅੱਜ ਅਸੀਂ ਇੱਕ ਭਗਤ ਸੂਰਦਾਸ ਜੀ ਦੀ ਸਾਖੀ ਲੈ ਕੇ ਆਏ ਹਾਂ। ਸਾਖੀ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸੁਣਿਓ, ਤਾਂ ਹੀ ਇਹ ਸਾਖੀ ਦੀ ਤੁਹਾਨੂੰ ਸਮਝ ਲੱਗੇਗੀ। ਭਗਤ ਸੂਰਦਾਸ ਜੀ ਅਵਧ ਇਲਾਕੇ ਦੇ ਵਸਨੀਕ ਸਨ। ਸ਼੍ਰੀ ਕ੍ਰਿਸ਼ਨ ਭਗਤੀ ਤੋਂ ਹੀ ਪ੍ਰੇਮ ਰਸ ਵਿੱਚ ਪ੍ਰਭੂ ਭਗਤੀ ਦੇ ਦਰਜੇ ਉੱਤੇ ਪਹੁੰਚ ਚੁੱਕੇ ਸਨ। ਉਹ ਜਨਮ ਤੋਂ ਨੇਤਰਹੀਣ ਨਹੀਂ ਸੀ। ਉਹ ਬਚਪਨ ਵਿੱਚ ਬੜੇ ਸੁੰਦਰ ਜਵਾਨ ਅਤੇ ਉਹਨਾਂ ਦਾ ਨਾਮ ਮਦਨ ਮੋਹਨ ਸੀ। ਉਹਨਾਂ ਦੇ ਸੂਰਦਾਸ ਨੇਤਰਹੀਣ ਬਣਨ ਦੀਆਂ ਕਈ ਸਾਖੀਆਂ ਹਨ, ਪਰ ਇਸ ਸਾਖੀ ਵਿੱਚ ਉਹ ਵੱਡੇ ਵਿਦਵਾਨ, ਪੜ੍ਹੇ ਲਿਖੇ, ਰਾਗ ਗਾਉਣ ਦੇ ਪ੍ਰੇਮੀ ਸਨ। ਪਰ ਜਵਾਨੀ ਵਿੱਚ ਕਿਸੇ ਮਨਮੋਹਣੀ ਸੂਰਤ ਵਾਲੀ ਇਸਤਰੀ ਦੀ ਸੁੰਦਰਤਾ ਤੇ ਮੋਹਿਤ ਹੋ ਗਏ। ਉਹ ਰੋਜ਼ ਹੀ ਉਸ ਤਲਾਬ ਦੇ ਕੰਢੇ ਇਸ਼ਨਾਨ ਕਰਨ ਆਉਂਦੀ ਨੂੰ ਵੇਖਦੇ ਰਹਿੰਦੇ। ਉਹ ਕਿਸੇ ਅਮੀਰ ਦੇ ਘਰ ਜੰਗਲ ਵਿੱਚੋਂ ਲੱਕੜਾਂ ਦੀ ਪੰਡ ਲੈ ਕੇ ਸੁੱਟਣ ਚਲੇ ਜਾਂਦੇ। ਉੱਥੇ ਇਸਤਰੀ ਦੀ ਸੁੰਦਰਤਾ ਤੇ ਮੋਹਿਤ ਹੋ ਗਏ। ਲੱਕੜਾਂ ਦੀਆਂ ਪੰਡਾਂ ਰੋਜ਼ ਹੀ ਕਈ ਮਹੀਨੇ ਉਸਦੇ ਘਰ ਸੁੱਟਣ ਜਾਂਦੇ ਰਹੇ। ਉਸ ਨੂੰ ਦੇਖਣ ਦਾ ਚਸਕਾ ਪੂਰਾ ਕਰਦੇ ਰਹੇ। ਪੈਸਾ ਕੋਈ ਨਾ ਲੈਂਦੇ। ਘਰ ਵਾਲੇ ਨੂੰ ਜਦੋਂ ਪਤਾ ਲੱਗਿਆ ਰੋਜ਼ ਹੀ ਕੋਈ ਲੱਕੜਾਂ ਸੁੱਟ ਜਾਂਦਾ ਹੈ, ਪੈਸੇ ਉਸਨੇ ਹਾਲੇ ਤੱਕ ਨਹੀਂ ਲਏ, ਤਾਂ ਉਸਨੇ ਮਦਨ ਮੋਹਨ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਉਸਨੇ ਸਾਫ਼ ਹੀ ਸੱਚ-ਸੱਚ ਦੱਸ ਦਿੱਤਾ। ਪਤੀ ਨੇ ਇਸਤਰੀ ਨੂੰ ਕਹਿ ਦਿੱਤਾ ਕਿ ਇਹੋ ਜਿਹੇ ਪ੍ਰੇਮ ਅਭਿਲਾਖੀ ਦੀ ਤੂੰ ਅਭਿਲਾਖਾ ਪੂਰੀ ਕਰ ਦੇ, ਮੈਂ ਤੈਨੂੰ ਆਗਿਆ ਦਿੰਦਾ ਹਾਂ। ਇਸ ਨੇ ਦੂਜੇ ਦਿਨ ਜਦੋਂ ਮਦਨ ਮੋਹਨ ਨੂੰ ਇਹ ਗੱਲ ਕਹੀ, ਉਹ ਅੰਦਰ ਲੰਘ ਆਵੇ, ਤਾਂ ਉਸੇ ਦਿਨ ਮਦਨ ਮੋਹਨ ਨੂੰ ਵੀ ਇਸਤਰੀ ਦੀ ਗੱਲ ਸੁਣ ਕੇ ਖਿਆਲ ਆਇਆ ਕਿ ਇਹਨਾਂ ਅੱਖਾਂ ਨੇ ਉਸ ਨੂੰ ਕਿੰਨੀ ਮਾੜੀ ਨਿਗਾਹ ਨਾਲ ਵੇਖਿਆ ਹੈ। ਕੱਲ੍ਹ ਨੂੰ ਇਹਨਾਂ ਅੱਖਾਂ ਨੇ ਕਿਸੇ ਹੋਰ ਸੂਰਤ ਨੂੰ ਪਸੰਦ ਕਰ ਲਿਆ ਤਾਂ ਫਿਰ ਕੀ ਬਣੇਗਾ? ਘਟ ਘਟ ਕੇ ਅੰਤਰ ਕੀ ਜਾਣਤ। ਪ੍ਰਭੂ ਨੇ ਉਸ ਦੇ ਹਿਰਦੇ ਵਿੱਚ ਐਸੇ ਖਿਆਲਾਂ ਦਾ ਚੱਕਰ ਚਲਾ ਦਿੱਤਾ ਕਿ ਹੇ ਮਨਾ, ਇਹਨਾਂ ਅੱਖਾਂ ਨੂੰ ਖਤਮ ਕਰ ਦੇ, ਪ੍ਰਭੂ ਭਗਤੀ ਕਰ। ਜੇਕਰ ਤੇਰੀ ਪ੍ਰਭੂ ਭਗਤੀ ਪ੍ਰਵਾਨ ਹੋ ਗਈ ਤਾਂ ਪ੍ਰਭੂ ਆਪੇ ਤੈਨੂੰ ਅੱਖਾਂ ਦੇ ਕੇ ਆਪਣੇ ਦਰਸ਼ਨ ਦੇਵੇਗਾ। ਪ੍ਰਭੂ ਹੀ ਤਾਂ ਇਹ ਸਾਰੀ ਸੁੰਦਰਤਾ ਨੂੰ ਪੈਦਾ ਕਰਨ ਵਾਲਾ ਹੈ। ਪ੍ਰਭੂ ਤਾਂ ਬੇਹੱਦ ਹੀ ਸੁੰਦਰ ਹੋਵੇਗਾ।
ਇਹਨਾਂ ਖਿਆਲਾਂ ਨੇ ਭਗਤ ਸੂਰਦਾਸ ਜੀ ਦਾ ਜੀਵਨ ਦਾ ਕਾਂਟਾ ਹੀ ਬਦਲ ਦਿੱਤਾ। ਸਾਈਂ ਬੁੱਲ੍ਹੇ ਸ਼ਾਹ ਜੀ ਨੂੰ ਇਹੋ ਜਿਹੇ ਕਾਰਨਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਗੱਲ ਪੀਰ ਜੀ ਨੇ ਕਹੀ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰੋਂ ਲਾਉਣਾ। ਮਦਨ ਮੋਹਨ ਦੇ ਖਿਆਲ ਪ੍ਰਭੂ ਨੇ ਪਲਟ ਦਿੱਤੇ। ਪਤੀ ਦੇ ਕਹੇ ਅਨੁਸਾਰ ਪਤਨੀ ਨੇ ਮਦਨ ਮੋਹਨ ਨੂੰ ਕਹਿ ਦਿੱਤਾ ਕਿ ਉਹ ਅੰਦਰ ਆ ਜਾਵੇ, ਆਪਣੇ ਮਨ ਦੀ ਅਭਿਲਾਖਾ ਪੂਰਨ ਕਰ ਲਵੇ। ਪਰ ਉਸ ਦੇ ਖਿਆਲਾਂ ਵਿੱਚ ਪ੍ਰਭੂ ਨੇ ਜੋ ਪਲਟਾ ਲਿਆਂਦਾ ਸੀ, ਉਸ ਅਨੁਸਾਰ ਉਸ ਨੇ ਇਸਤਰੀ ਨੂੰ ਕਿਹਾ, ਹੇ ਦੇਵੀ, ਜੇ ਤੂੰ ਮੇਰੇ ਤੋਂ ਪ੍ਰਸੰਨ ਹੋਈ ਹੈ ਤਾਂ ਬਸ ਇੱਕ ਕੰਮ ਕਰ ਦੇ। ਉਹ ਇਸਤਰੀ ਹੈਰਾਨ ਹੋਈ ਕਿ ਇਹ ਮੈਨੂੰ ਦੇਵੀ ਆਖ ਰਿਹਾ ਹੈ, ਇਹ ਇਸ ਨੂੰ ਕੀ ਹੋ ਗਿਆ? ਇਸਤਰੀ ਮਨ ਵਿੱਚ ਹੈਰਾਨ ਹੋ ਗਈ, ਪਰ ਹੈਰਾਨ ਹੋਣ ਤੇ ਉਸਨੇ ਪੁੱਛ ਹੀ ਲਿਆ, ਤੁਸੀਂ ਕੀ ਚਾਹੁੰਦੇ ਹੋ? ਭਗਤ ਸੂਰਦਾਸ ਜੀ ਨੇ ਕਿਹਾ, ਮੈਨੂੰ ਦੋ ਸਲਾਈਆਂ ਗਰਮ ਕਰਕੇ ਲਿਆ ਦਿਓ। ਉਹ ਹੈਰਾਨ ਰਹਿ ਗਈ ਕਿ ਇਹ ਸਲਾਈਆਂ ਕਿਸ ਲਈ ਮੰਗਦਾ ਹੈ। ਭਗਤ ਸੂਰਦਾਸ ਜੀ ਕਹਿਣ ਲੱਗੇ, ਨਹੀਂ ਦੇਵੀ, ਤੂੰ ਜੇ ਪ੍ਰਸੰਨ ਹੋਈ ਹੈ ਤਾਂ ਬਸ ਮੇਰਾ ਇਹ ਕੰਮ ਕਰ ਦੇ। ਸਲਾਈਆਂ ਚੰਗੀਆਂ ਲਾਲ ਸੁਰਖ ਕਰਕੇ ਲਿਆਉਣੀਆਂ ਹਨ, ਮੈਨੂੰ ਚਾਹੀਦੀਆਂ ਨੇ। ਹੁਣ ਇਸਤਰੀ ਨੇ ਨਾਂਹ ਨਹੀਂ ਕੀਤੀ। ਅੰਦਰ ਅੱਗ ਬਲਦੀ ਸੀ। ਉਸਨੇ ਉਸ ਵਿੱਚ ਸਲਾਈਆਂ ਗਰਮ ਕੀਤੀਆਂ ਤੇ ਕੱਪੜੇ ਨਾਲ ਫੜ ਕੇ ਲੈ ਆਈ। ਮਦਨ ਮੋਹਨ ਨੇ ਸਲਾਈਆਂ ਲੈ ਕੇ ਇਸਤਰੀ ਦੇ ਸਾਹਮਣੇ ਹੀ ਉਹ ਗਰਮ-ਗਰਮ ਸਲਾਈਆਂ ਆਪਣੀਆਂ ਅੱਖਾਂ ਵਿੱਚ ਫੇਰ ਲਈਆਂ। ਉਸ ਵੇਲੇ ਅੱਖਾਂ ਵਿੱਚੋਂ ਖੂਨ ਵਗਣ ਲੱਗ ਪਿਆ। ਉਹ ਇਸਤਰੀ ਇਸ ਭਿਆਨਕ ਦ੍ਰਿਸ਼ ਨੂੰ ਵੇਖ ਨਾ ਸਕੀ। ਉਸਨੇ ਮੂੰਹ ਦੂਜੇ ਪਾਸੇ ਕਰ ਲਿਆ। ਫਿਰ ਦੇਵੀ, ਸਲਾਈਆਂ ਰੱਖ ਲੈ। ਫਿਰ ਭਗਤ ਸੂਰਦਾਸ ਜੀ ਨੇ ਕਿਹਾ, ਲੈ ਦੇਵੀ, ਸਲਾਈਆਂ ਰੱਖ ਲੈ, ਮੈਨੂੰ ਇੱਕ ਡੰਗੋਰੀ ਦੇ ਕੇ ਘਰੋਂ ਬਾਹਰ ਛੱਡ ਆ। ਉਹ ਇਸਤਰੀ ਬੋਲੀ, ਹੇ ਸੁੰਦਰ ਪੁਰਸ਼, ਤੂੰ ਇਹ ਕੀ ਕੀਤਾ? ਅੱਖਾਂ ਨੂੰ ਤੂੰ ਖਤਮ ਕਰ ਦਿੱਤਾ ਹੈ। ਅੱਖਾਂ ਤੋਂ ਬਿਨਾਂ ਕਿੰਨੀ ਮੁਸੀਬਤ ਸਹੇਗਾ? ਭਗਤ ਸੂਰਦਾਸ ਜੀ ਕਹਿਣ ਲੱਗੇ, ਹੇ ਦੇਵੀ, ਇਹ ਅੱਖਾਂ ਮੇਰੇ ਜੀਵਨ ਨੂੰ ਧੋਖਾ ਦੇ ਰਹੀਆਂ ਸਨ, ਮੈਨੂੰ ਦਿਨੇ ਰਾਤ ਭਰਮ ਵਿੱਚ ਪਾ ਰੱਖਦੀਆਂ ਸਨ। ਸੋ ਇਸ ਵੱਡੇ ਕਲੇਸ਼ ਤੇ ਭਰਮਾਂ ਨੂੰ ਵਧਾਉਣ ਵਾਲੀਆਂ ਅੱਖਾਂ ਨੂੰ ਮੇਟ ਕੇ ਮੈਂ ਹੁਣ ਪ੍ਰਭੂ ਦੇ ਆਸਰੇ ਹੋ ਜਾਵਾਂਗਾ।
ਆਪੇ ਮੇਰਾ ਪ੍ਰਭੂ ਜੋ ਕਰੇਗਾ, ਬਸ ਠੀਕ ਹੈ। ਉਸ ਸਮੇਂ ਮਦਨ ਮੋਹਨ ਸੂਰਦਾਸ ਬਣ ਗਿਆ। ਪੜ੍ਹਿਆ ਲਿਖਿਆ ਤੇ ਕਵੀ ਸੀ। ਰਾਗ ਵਿੱਦਿਆ ਦਾ ਸ਼ੌਕੀਨ, ਸੁਰੀਲੇ ਗਲੇ ਵਾਲਾ ਤਾਂ ਅੱਗੇ ਹੀ ਸੀ, ਪਰ ਹੁਣ ਤਾਂ ਇਸ ਵੈਰਾਗ ਮਈ ਦਸ਼ਾ ਵਿੱਚ ਪ੍ਰਭੂ ਦੇ ਭਜਨ ਗਾਉਂਦਾ ਤਾਂ ਰਾਹ ਜਾਂਦੇ ਆਪ ਦੀ ਮਸਤੀ ਦੇ ਨਾਲ ਹੀ ਮਸਤ ਹੋ ਜਾਂਦੇ। ਕਹਿੰਦੇ ਹਨ, ਅਕਬਰ ਬਾਦਸ਼ਾਹ ਰਾਗ ਵਿੱਦਿਆ ਦਾ ਬੜਾ ਸ਼ੌਕੀਨ ਤੇ ਰਾਗੀਆਂ ਦੀ ਵੱਡੀ ਕਦਰ ਕਰਦਾ ਸੀ। ਸੋ ਜਦ ਸੂਰਦਾਸ ਦੇ ਰਾਗਮਈ ਭਜਨਾਂ ਦੀ ਧੁਨ ਪਈ ਤਾਂ ਅਕਬਰ ਬਾਦਸ਼ਾਹ ਨੇ ਆਪ ਦਾ ਰਾਗ ਸੁਣ ਕੇ ਖੁਸ਼ ਹੋ ਕੇ ਆਪ ਨੂੰ ਅਵਧ ਦੇ ਇਲਾਕੇ ਦਾ ਹਾਕਮ ਬਣਾ ਦਿੱਤਾ। ਸੋ ਸੂਰਦਾਸ ਜੀ ਨੇ ਕੁਝ ਚਿਰ ਤਾਂ ਅਕਬਰ ਦੀ ਇਸ ਨੌਕਰੀ ਨੂੰ ਕੀਤਾ, ਪਰ ਤਿਆਗ ਕੇ ਵੈਰਾਗ ਨੇ ਫਿਰ ਇਹਨਾਂ ਬੰਧਨਾਂ ਤੋਂ ਆਜ਼ਾਦ ਰਹਿਣ ਦਾ ਫੈਸਲਾ ਕਰ ਲਿਆ। ਆਪ ਜੰਗਲ ਵਿੱਚ ਚਲੇ ਗਏ। ਅਕਬਰ ਬਾਦਸ਼ਾਹ ਦੇ ਬੁਲਾਉਣ ਤੇ ਵੀ ਨਾ ਆਏ। ਉਸਨੇ ਗ੍ਰਿਫਤਾਰ ਕਰਕੇ ਕੋਲ ਬੁਲਾਇਆ, ਪਰ ਜਦੋਂ ਵੇਖਿਆ ਕਿ ਸੂਰਦਾਸ ਵੱਡੇ ਤਿਆਗੀ ਤੇ ਵੈਰਾਗੀ ਸੰਤ ਮਹਾਤਮਾ ਬਣ ਚੁੱਕੇ ਸਨ, ਉਸ ਨੇ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਸੂਰਦਾਸ ਜੀ ਭਜਨ ਗਾਉਂਦੇ ਤੇ ਪ੍ਰਭੂ ਨੂੰ ਯਾਦ ਕਰਦੇ ਕਰਦੇ ਬਿੰਦਰਾਬਨ ਪਹੁੰਚ ਗਏ। ਇੱਕ ਵਾਰੀ ਉਹ ਮੰਦਰ ਦਾ ਰਸਤਾ ਪੁੱਛਦੇ ਪੁੱਛਦੇ ਜਾ ਰਹੇ ਸੀ। ਕੁਝ ਸ਼ੈਤਾਨ ਮੁੰਡਿਆਂ ਨੇ ਮਖੌਲ ਕੀਤਾ, ਆਓ ਤੁਹਾਨੂੰ ਮੰਦਰ ਦੇ ਬੂਹੇ ਤੱਕ ਲੈ ਚੱਲਦੇ ਹਾਂ। ਪਰ ਸ਼ੈਤਾਨ ਮੁੰਡੇ ਸੂਰਦਾਸ ਜੀ ਨੂੰ ਇੱਕ ਟੋਏ ਦੇ ਕਿਨਾਰੇ ਲੈ ਗਏ ਤੇ ਕਿਹਾ, ਲੈ ਮੰਦਰ ਆ ਗਿਆ ਹੈ, ਲੰਘ ਜਾਓ। ਜਦੋਂ ਭਗਤ ਜੀ ਜਰਾ ਅੱਗੇ ਹੋਏ ਤਾਂ ਟੋਏ ਵਿੱਚ ਡਿੱਗ ਪਏ। ਸੱਟਾਂ ਵੀ ਲੱਗੀਆਂ, ਪਰ ਉਹਨਾਂ ਨੇ ਹੱਸਦੇ ਤੇ ਖਿਲਖਿਲੀ ਮਚਾਉਂਦੇ ਬਾਲਕਾਂ ਵਿਰੁੱਧ ਕੋਈ ਸ਼ਬਦ ਨਹੀਂ ਕਿਹਾ, ਸਗੋਂ ਵੈਰਾਗ ਵਿੱਚ ਆ ਕੇ ਪ੍ਰਭੂ ਗੀਤ ਗਾਉਣ ਲੱਗੇ। ਭਗਤ ਵਛਲ ਪ੍ਰਭੂ ਨੂੰ ਫਿਕਰ ਪਿਆ ਤਾਂ ਉਹ ਝੱਟ ਹੀ ਉੱਥੇ ਆਏ। ਉਹਨਾਂ ਕਿਹਾ, ਸੂਰਦਾਸਾ, ਆ ਤੈਨੂੰ ਬਾਹਰ ਖਿੱਚ ਲਈਏ। ਦੋ ਆਵਾਜ਼ਾਂ ਤਾਂ ਸੂਰਦਾਸ ਜੀ ਨੇ ਆਪਣੀ ਮਸਤੀ ਵਿੱਚ ਸੁਣੀਆਂ ਹੀ ਨਾ, ਪਰ ਤੀਜੀ ਆਵਾਜ਼ ਤੇ ਕਿਹਾ ਕਿ ਕੱਢ ਲਵੋ। ਪ੍ਰਭੂ ਈਸ਼ਵਰ ਕਹਿਣ ਲੱਗੇ, ਉੱਠ ਫਿਰ ਹੱਥ ਫੜ। ਨਹੀਂ, ਮੈਨੂੰ ਇੱਥੇ ਬੈਠਿਆਂ ਹੱਥ ਫੜਾਓ, ਮੈਨੂੰ ਤਾਂ ਕੁਝ ਦਿਸਦਾ ਹੀ ਨਹੀਂ।
ਬਾਹਰ ਖਿੱਚ ਕੇ ਪ੍ਰਭੂ ਨੇ ਕਿਹਾ, ਸੂਰਦਾਸਾ, ਤੈਨੂੰ ਅੱਖਾਂ ਦੇ ਦਈਏ। ਸੂਰਦਾਸ ਕਹਿਣ ਲੱਗਾ, ਹਾਂ, ਜੇਕਰ ਦਰਸ਼ਨ ਦੇਣੇ ਹਨ ਤਾਂ ਦੇ ਦਿਓ। ਸੂਰਦਾਸ ਨੂੰ ਅੱਖਾਂ ਮਿਲ ਗਈਆਂ। ਉਸ ਨੇ ਪ੍ਰਭੂ ਦੇ ਦਰਸ਼ਨ ਕੀਤੇ ਤੇ ਫਿਰ ਕਿਹਾ, ਬਸ ਹੁਣ ਇਹ ਅੱਖਾਂ ਫੇਰ ਵਾਪਸ ਲੈ ਲਵੋ। ਪ੍ਰਭੂ ਜੀ ਕਹਿਣ ਲੱਗੇ, ਇਹਨਾਂ ਅੱਖਾਂ ਨਾਲ ਮੈਂ ਹੁਣ ਹੋਰ ਕੁਝ ਵੀ ਨਹੀਂ ਵੇਖਣਾ ਚਾਹੁੰਦਾ। ਪ੍ਰਭੂ ਈਸ਼ਵਰ ਜੀ ਕਹਿਣ ਲੱਗੇ, ਓ ਸੂਰਦਾਸਾ, ਅੱਖਾਂ ਤੋਂ ਬਿਨਾਂ ਬੜੇ ਤੰਗ ਹੋਈਦਾ ਹੈ, ਇਸ ਲਈ ਅੱਖਾਂ ਰਹਿਣ ਦੇ। ਦਾਸ ਕਹਿਣ ਲੱਗਾ, ਨਹੀਂ ਪ੍ਰਭੂ ਜੀ, ਅੱਗੇ ਮਸਾਂ ਮਸਾਂ ਇਹਨਾਂ ਅੱਖਾਂ ਦੀਆਂ ਖਰਮਸਤੀਆਂ ਤੋਂ ਬਚੇ ਹਾਂ, ਹੁਣ ਇਹਨਾਂ ਅੱਖਾਂ ਤੋਂ ਬਿਨਾਂ ਹੀ ਅਸੀਂ ਚੰਗੇ ਹਾਂ। ਪ੍ਰਭੂ ਨੇ ਭਗਤ ਦੀ ਬੇਨਤੀ ਮੰਨ ਲਈ। ਸੂਰਦਾਸ ਜੀ ਨੂੰ ਹੁਣ ਪ੍ਰਭੂ ਦੇ ਦਰਸ਼ਨ ਹੋ ਗਏ। ਵਿਰਾਗ ਤੇ ਤਿਆਗ ਅੱਗੇ ਹੀ ਬੜਾ ਸੀ, ਪਰ ਹੁਣ ਤਾਂ ਨਦਰੀ ਨਦਰ ਨਿਹਾਲ ਹੋ ਗਏ। ਮੰਦਰ ਵਿੱਚ ਜਾ ਕੇ ਭਜਨ ਬੋਲਦੇ ਰਹਿੰਦੇ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਰਚਨਾ ਕੀਤੀ ਤਾਂ ਉਸ ਸਮੇਂ ਕਹਿੰਦੇ ਹਨ ਕਿ ਭਗਤ ਸੂਰਦਾਸ ਜੀ ਨੇ ਇੱਕੋ ਹੀ ਤੁਕ ਛੱਡ ਮਨ ਹਰ ਬਿਮੁਖਨ ਕੋ ਸੰਗ ਉਚਾਰੀ ਤੇ ਫਿਰ ਉਹਨਾਂ ਦੀ ਸਮਾਧੀ ਲੱਗ ਗਈ। ਇਸ ਅੱਗੇ ਸ਼ਬਦ ਪੂਰਾ ਕਰਨ ਲਈ ਗੁਰੂ ਅਰਜਨ ਦੇਵ ਜੀ ਨੇ ਆਪ ਸ਼ਬਦ ਲਿਖਿਆ ਤੇ ਸਿਰਲੇਖ ਦਿੱਤਾ ਹੈ ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਸੋ ਭਗਤ ਸੂਰਦਾਸ ਜੀ ਦੀ ਪ੍ਰੇਮ ਕਥਾ ਇਸ ਪ੍ਰਕਾਰ ਸੀ ਜੋ ਪਾਠਕਾਂ ਨੇ ਪੇਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।